ਸਭ ਤੋਂ ਪਹਿਲਾਂ ਜਿਹੜਾ ਭੇੜੀਆ ਸਿੱਖੀ ਦੇ ਭੇਸ ਵਿੱਚ ਗੁਰੂ ਘਰ ਦਾ ਵਜ਼ੀਰ ਬਣ ਕੇ ਅੰਮ੍ਰਿਤਧਾਰੀ, ਹੁਣ ਜਿਵੇਂ ਸਾਡੇ ਕਪਿਲ ਭਾਰਦਵਾਜ ਖੜੇ ਨੇ, ਵਿਨੇ ਕਪੂਰ ਜੀ ਨੇ, ਚੌਧਰੀ ਸਾਹਿਬ ਨੇ, ਕਰਨ ਪਲਾਜ਼ਾ ਜੀ ਨੇ, ਸੰਚੀ ਮਲਹੋਤਰਾ ਜੀ ਆ, ਅਸੀਂ ਸਾਰੇ ਰਲ ਮਿਲ ਕੇ ਇੱਕ ਦੁੱਖ ਜਿਹੜਾ ਪਹਾੜ ਪਰਿਵਾਰ ਟੁੱਟਿਆ।
ਜੀ ਹੂੰ
ਅਸੀਂ ਇਹ ਡਰਦੇ ਪਏ ਆ ਕੱਲ ਨੂੰ ਕਿਤੇ ਸਾਡੇ ਘਰ ਨਾ ਅੱਗ ਲੱਗ ਜੇ, ਵੀ ਇਸ ਭੇੜੀਏ ਨੂੰ ਫਾਂਸੀ ਦੀ ਸਜ਼ਾ ਦਿਓ।
ਹੂੰ ਜੀ।
ਇਹਦਾ ਰਿਮਾਂਡ ਰਮੂੰਡ ਲੈਣ ਦਾ ਕੋਈ ਫਾਇਦਾ ਨਹੀਂ, ਇਸ ਨੂੰ ਚੱਲਦਾ ਕਰ ਦਿਓ, ਨਰਕਾਂ ਦੀ ਟਿਕਟ ਦੇ ਦਿਓ।
ਅੱਜ ਪੁਲਿਸ ਨੇ ਪੇਸ਼ ਕੀਤਾ ਸੀ ਤੇ 9 ਦਿਨ ਦਾ ਰਿਮਾਂਡ ਹਾਸਲ ਹੋਇਆ।
ਮੈਂ ਵੀਰ ਜੀ ਇਹੀ ਤਾਂ ਕਹਿਣਾ ਵੀ ਸਾਡੇ ਵੀ ਧੀਆਂ ਭੈਣਾਂ ਨੇ, ਕਪਿਲ ਜੀ ਦੇ ਵੀ ਨੇ, ਸਾਡੇ ਵੀ ਨੇ, ਗਗਨ ਪਲਾਜ਼ਾ ਦੇ ਵੀ ਨੇ, ਸਾਰੇ ਸੰਚਿਤ ਦੇ ਵੀ ਨੇ, ਵਿਨੇ ਕਪੂਰ ਜੀ ਦੇ ਵੀ ਆ।
ਹੂੰ
ਵੀ ਸਾਰੇ ਪੰਜਾਬ ਦੇ ਲੋਕਾਂ ਨੂੰ, ਆਵਾਮ ਨੂੰ ਕਹਿਣਾ ਚਾਹੁੰਦਾ ਵਾਂ, ਕੋਈ ਸਿੱਖ ਪਰਿਵਾਰ ਨਹੀਂ ਗਿਆ ਜਿਹੜੇ ਜਥੇਬੰਦੀਆਂ ਨੇ ਜਿਹੜੀਆਂ ਖਾਲਿਸਤਾਨ ਦੀਆਂ ਗੱਲਾਂ ਕਰਦੀਆਂ ਨੇ, ਕਦੇ ਯੂਨੀਵਰਸਿਟੀ ਨੂੰ ਘੇਰਿਆ ਹੋਇਆ, ਕਦੇ ਮੋਹਾਲੀ 'ਚ ਬੰਦੀ ਸਿੱਖਾਂ ਨੂੰ ਰਿਹਾ ਕਰਾਉਣ ਵਾਸਤੇ, ਉੱਥੇ ਤਾਂ ਰਿਹਾ ਕਰਾਉਣ ਅੱਤਵਾਦੀ ਰਿਹਾ ਕਰਾਉਣ ਬੈਠੇ ਆ।
ਜੀ ਜੀ ਹੂੰ ਜੀ ਹੂੰ ਹੂੰ
ਐਸਜੀਪੀਸੀ ਕਿੱਥੇ ਆ? ਆ gargaj ਸਾਹਿਬ ਕਿੱਥੇ ਆ, ਜਿਹੜਾ ਜਥੇਦਾਰ ਆ ਸਾਡਾ?
ਹੂੰ
gargaj ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਅੱਤਵਾਦੀਆਂ ਦੇ 20-20 ਹਜ਼ਾਰ ਰੁਪਏ ਮਹੀਨਾ ਤੁਸੀਂ ਦਿੰਦੇ ਹੋ, ਵਕੀਲਾਂ ਨੂੰ ਪੈਸੇ ਦਿੰਦੇ ਹੋ, ਰਿਹਾ ਕਰੋ।
ਜੀ ਜੀ
ਕਿਆ ਇਹ ਪਰਿਵਾਰ ਸਿੱਖ ਪਰਿਵਾਰ ਨਹੀਂ?
ਜੀ
ਇਸ ਕੁੜੀ ਦਾ ਪਿਓ ਨਹੀਂ ਹੈ, ਮਾਂ ਇਹਦੀ ਬਿਮਾਰ ਪਈ ਆ, ਆਹ ਦੁੱਖ ਸੁਣ ਕੇ। ਉਸ ਤੋਂ ਬਾਅਦ ਜਿਹੜਾ ਵੱਡਾ ਭਰਾ ਵਾ, ਉਹ ਟੈਂਪਰੇਰੀ ਡੀਸੀ ਦਫ਼ਤਰ ਪਿਤਾ ਦੀ ਨੌਕਰੀ ਕਰ ਰਿਹਾ।
ਜੀ।
ਇਹ ਬਹੁਤ ਵੱਡਾ ਪਹਾੜ ਗਿਰਿਆ ਵਾ।
ਨੈਗਲੀਜੈਂਸੀ ਤੁਸੀਂ ਕਿੱਥੇ ਸਮਝਦੇ ਹੋ, ਕਿੱਥੇ ਹੋਈ ਹੈ?
ਜਿਹੜੇ ਪੰਜਾਬ ਪੁਲਿਸ ਦੇ 4-5 ਬੰਦੇ ਉੱਥੇ ਗਏ ਨੇ ਨਾ, 2 ਘੰਟੇ ਬਾਅਦ ਕੁੰਡਾ ਲਾ ਕੇ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਲਾਸ਼ ਨਹੀਂ ਲੱਭੀ।
ਹੂੰ ਹੂੰ
ਉਹ ਪੁਲਿਸ ਉਹਦੇ ਘਰੇ, ਦੁਸ਼ਟ ਦੇ ਘਰੇ ਚਾਹ ਪੀ ਰਹੀ ਆ, ਬਿਸਕੁਟ ਖਾ ਰਹੀ ਆ।
ਹੂੰ
ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, ਮੈਡਮ ਧਨਪ੍ਰੀਤ ਕੌਰ ਇਸਤਰੀ ਆ ਔਰ ਸੀਪੀ ਸਭ ਤੋਂ ਪਹਿਲਾਂ ਉਹਦੀ ਬਦਲੀ ਹੋਣੀ ਚਾਹੀਦੀ ਆ, ਕਿਉਂਕਿ ਉਹਨੇ ਆਪਣਾ ਜਿਹੜਾ ਕੰਟਰੋਲ ਆ ਗਵਾ ਲਿਆ।
ਹੂੰ ਜੀ।
ਦੇਖੋ, 3 ਦਿਨਾਂ ਬਾਅਦ ਮੈਡਮ ਅੱਜ ਪਹੁੰਚੇ, ਉਹਨਾਂ ਦੇ ਘਰ
3 ਦਿਨਾਂ ਬਾਅਦ ਅੱਜ
ਮੈਡਮ ਉਹੀ
ਪਹੁੰਚੇ।
ਪੁਲਿਸ ਕਮਿਸ਼ਨਰ ਉਹਨਾਂ ਦੇ ਘਰ ਪਹੁੰਚੇ ਜੀ।
ਤਾਂ ਮੈਂ ਕਹਿਣਾ, ਇੱਕ ਜਿਹੜੀ ਇਸਤਰੀ ਦਾ ਦਰਦ ਇਸਤਰੀ ਜਾਣ ਸਕਦੇ, ਬੰਦਾ ਨਹੀਂ ਜਾਣਦਾ।
ਹੂੰ ਹੂੰ
ਕਿਉਂਕਿ ਇੱਥੇ ਇੱਕ ਮੈਡਮ ਜੈਨ ਵੀ ਆ, ਕਰਸ਼ੀ ਜੈਨ ਵੀ ਆ, ਉਹ ਕਿਉਂ ਜੀ, ਉਹ ਕਿਉਂ ਨਹੀਂ ਗਈ ਜੀ?
ਜੀ। ਹੂੰ
ਉਸਦੇ ਪਰਿਵਾਰ ਦੇ ਘਰੇ ਉਸ ਟਾਈਮ ਹੀ ਜਾਣਾ ਚਾਹੀਦਾ ਸੀ।
ਹੂੰ
ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਕਹੂੰਗਾ, ਇਹ ਮੈਡਮ ਧਨਪ੍ਰੀਤ ਕੌਰ ਨੂੰ ਬਦਲੋ।
ਹੂੰ
ਜਿਹੜੀ ਇੱਥੇ ਜਿੰਨੇ ਵੀ ਮਹਿਲਾ ਪੁਲਿਸ ਨੇ ਅਧਿਕਾਰੀ ਨੇ ਵੱਡੇ, ਉਹਨਾਂ ਨੂੰ ਟ੍ਰਾਂਸਫਰ ਕਰੋ।
ਹੂੰ
ਉਹਨਾਂ ਨੇ ਉਸ ਵਿਚਾਰੀ ਲੜਕੀ ਜਿਹੜੀ 13 ਸਾਲ ਦੀ ਆ, 2 ਘੰਟੇ ਬਾਥਰੂਮ 'ਚ ਰਹੀ ਆ, ਘਰ ਵਾਲੇ ਦੇ ਵੀ ਕਹਿੰਦੇ ਬਚਾ ਸਕਦੇ ਸੀ, ਪਰ ਪੁਲਿਸ ਦੀ ਨਿਕੰਮੀ ਕਾਰਨ ਉਹਨੂੰ ਬਚਾ ਨਹੀਂ ਸਕੇ।
ਜੀ। ਤੁਹਾਡੀ ਅੱਜ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਹੋਈ ਹੈ?
ਅਸੀਂ ਸਾਰੇ ਜਿਵੇਂ ਕਪਿਲ ਭਾਰਦਵਾਜ ਜੀ, ਸੰਚਿਤ ਜੀ, ਗਗਨ ਜੀ, ਵਿਨੇ ਕਪੂਰ ਜੀ, ਚੌਧਰੀ ਸਾਹਿਬ ਜੀ, ਸਾਰੇ ਜਾ ਕੇ ਆਏ ਘਰੇ।
ਜੀ ਜੀ ਜੀ।
ਬਈ ਪਰਿਵਾਰ ਕਹਿੰਦਾ ਜੀ ਫਾਂਸੀ ਦੀ ਮੰਗ ਕਰੋ। ਮੈਂ ਜੀ ਅਸੀਂ ਤਾਂ ਪਹਿਲਾਂ ਹੀ ਫਾਂਸੀ ਦੀ ਮੰਗ ਕਰ ਰਿਹਾ, ਦੁਸ਼ਟ ਆ।
ਹੂੰ
ਇੱਕ ਗੱਲ ਹੋਰ ਸੁਣੋ, ਜਿਹੜੇ ਪੰਜਾਬੀ ਸਾਡੇ ਲੱਖਾ ਸਿਧਾਣਾ ਕਿੱਥੇ ਆ, ਭਾਨਾ ਸਿੱਧੂ ਕਿੱਥੇ ਆ?
ਜੀ
ਉਹ ਇੱਥੇ ਮਰ ਗਿਆ।
ਹੂੰ
ਜਿਹੜੇ ਅਖੌਤੀ ਜਥੇਬੰਦੀ ਨਿਹੰਗ ਸਿੰਘ ਨੇ, ਉਹ ਕਿੱਥੇ ਨੇ ਜੀ?
ਹੂੰ
ਉਹ ਬਜਾਏ ਭੌਂਕਣ ਦੀ ਬਜਾਏ, ਬਾਬਾ ਭੁੱਚੋ ਵਾਲਿਆਂ ਦੇ ਖਿਲਾਫ ਬੋਲਣ ਦੀ ਬਜਾਏ ਇੱਥੇ ਆ ਕੇ ਦਰਦ ਵੰਡਾਓ, ਦੁੱਖ ਘਟਾਓ।
ਨਹੀਂ, ਕੱਲ ਨਿਹੰਗ ਸਿੰਘ ਜਥੇਬੰਦੀਆਂ ਵੀ ਉੱਥੇ ਪਹੁੰਚੀਆਂ ਸੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ।
ਉਹ ਮਹਾਰਾਜ, ਇਹ ਇੱਕ ਨਿਹੰਗ ਸਿੰਘ ਬੋਲਿਆ ਤਾਂ ਪਹੁੰਚੇ ਆ, ਉਹ ਪਹਿਲਾਂ ਸੁੱਤੇ ਪਏ ਆ।
ਹੂੰ
ਫਿਰ ਅੰਮ੍ਰਿਤਪਾਲ ਮਹਿਰੋਂ ਜਿਹੜਾ ਖੁਦ ਕੁੜੀ ਦਾ ਕਾਤਲ ਆ, ਉਹ ਬਕਵਾਸ ਮਾਰਦਾ ਵਾ ਲਾਈਵ ਤੇ, ਮੈਂ ਦੇਖ ਲਿਆ।
ਹੂੰ
ਜੇ ਅੱਗੇ ਦੇਖਾਂਗੇ ਅਸੀਂ ਕੀ ਕਰਾਂਗੇ ਜੀ?
ਉਸ ਨੂੰ ਵੀ ਮੈਂ ਕਹਿਣਾ, ਬੰਦੇ ਦਾ ਪੁੱਤ ਬਣਿਆ, ਪੇਸ਼ ਹੋ ਜਾ ਬਠਿੰਡਾ ਪੁਲਿਸ ਕੋਲੇ, ਤੇ ਤੇਰੇ ਹੀ ਬਹੁਤ ਜੂਤ ਫਿਰਨੀ ਅੰਮ੍ਰਿਤਪਾਲ ਮੇਰੋ ਦੇ।
ਜੀ।
ਆ ਜਿਹੜੀ ਲਵਾਰਸ ਜਥੇਬੰਦੀ ਬਣੀ ਹੈ, ਤਰਨਤਾਰਨ ਚ ਇਲੈਕਸ਼ਨ ਲੜ ਰਹੀ ਸੀ, ਉਹਨਾਂ ਮੂੰਹ ਟੁੱਟਿਆ ਉਹਨਾਂ ਦਾ। ਉਹ ਕਿੱਥੇ ਲਵਾਰਸ ਜਥੇਬੰਦੀ ਦਾ ਜਿਹੜਾ ਤਰਨਤਾਰਨ ਤੋਂ ਖੜਾ ਸੀ ਮਨਦੀਪ ਸਿੰਘ ਜਾਂ ਸੰਦੀਪ ਸਿੰਘ ਸੰਨੀ ਦਾ ਭਰਾ, ਉਹ ਕਿੱਥੇ ਗਿਆ, ਕਿੱਥੇ ਮਰ ਗਿਆ ਹੁਣ?
ਜੀ।
ਉਹ ਸਿਰਫ ਰਾਜਨੀਤੀ ਕਰਨ ਜੋਗੇ, ਪੈਸੇ ਬਟੋਰਨ ਜੋਗੇ ਆ।
ਤੁਸੀਂ ਪਰਿਵਾਰ ਨੂੰ ਮਿਲੇ ਅੱਜ, ਤੁਹਾਡੀ ਕਿਸ ਤਰੀਕੇ ਮਦਦ ਕੀਤੀ ਤੁਹਾਡੇ ਵੱਲੋਂ ਪਰਿਵਾਰ ਦੀ?
ਅਸੀਂ ਤਾਂ ਇਹ ਦੁੱਖ ਮਨਾਉਣ ਗਏ ਆ, ਤਾਂ ਲੋਕਾਂ ਨੂੰ ਜਾਗਰੂਕ ਕਰਨ ਗਏ ਆ।
ਹੂੰ
ਵਿਸ਼ਵਾਸ ਨਾ ਕਰਿਓ ਕਿਸੇ ਧੀ ਭੈਣ ਨੂੰ, ਗੁਆਂਢੀ ਦੇ ਘਰ ਨਾ ਛੱਡਿਓ। ਮੈਂ ਕਹਿਣਾ ਵਾ ਵੀ ਮਾਂ ਪਿਓ ਨੂੰ ਸਖਤੀ ਨਾਲ, ਪਰ ਜਿਹੜਾ ਉਹਨੇ ਵਿਸ਼ਵਾਸ 'ਚ ਇਹ ਕੰਮ ਗਲਤ ਕੀਤਾ ਉਹਨੇ ਭੇੜੀਏ ਨੇ।
ਹੂੰ ਜੀ।
ਇੱਕ ਦੇਖੋ, ਅੱਗੇ ਹੁਸ਼ਿਆਰਪੁਰ ਵਿੱਚ ਬੱਚੇ ਨਾਲ ਬਦਫੈਲੀ ਹੋਈ, ਮਾਰਤਾ ਕਿਹਨੇ?
ਹੂੰ
ਪ੍ਰਵਾਸੀ ਨੇ। ਉਦੋਂ ਪੰਜਾਬ ਦੇ ਲੋਕਾਂ ਨੇ ਹਰ ਪ੍ਰਵਾਸੀ ਨੂੰ ਬਾਹਰ ਕੱਢੋ ਜੀ, ਸਰਪੰਚਾਂ ਨੇ ਮਤੇ ਪਾਏ।
ਜੀ।
ਅੱਜ ਉਸ ਘਰੇ ਦੁਸ਼ਟ ਦਾ ਘਰ ਢਾਹੋ ਆ ਕੇ।
ਹੂੰ
ਜੇ ਯੂਪੀ ਸਰਕਾਰ ਢਾਹ ਸਕਦੀ ਹੈ ਦੁਸ਼ਟਾਂ ਦੇ ਘਰ, ਗੈਂਗਸਟਰਾਂ ਦੇ ਘਰ, ਇਹਨਾਂ ਘਰ ਕਿਉਂ ਢਾਹਿਆ ਨਹੀਂ ਤੱਕ?
ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬੀ ਹੀ ਪੰਜਾਬੀ ਦੇ ਵੈਰੀ ਹੋ ਰਹੇ ਅੱਜ।
ਪੰਜਾਬੀ ਪੰਜਾਬੀ ਦਾ ਵੈਰੀ ਆ। ਇਹਨਾਂ ਨੂੰ ਖਾਲਿਸਤਾਨ ਦੇ ਦਿਓ, ਇਹਨਾਂ ਨੂੰ ਹੋਰ ਤਿਰੰਗੇ ਝੰਡਾ ਪਵਾ ਕਰਾ ਦਿਓ।
ਹੂੰ
ਇਹ ਇੰਡੀਆ ਕੇ ਜੋਗੇ ਨੇ ਪੰਜਾਬੀ ਇਹ।
ਹੂੰ
ਅਸੀਂ ਲੋਕ ਹਰ ਸਮੇਂ ਹਰ ਵਰਗ, ਹਰ ਜਾਤ, ਹਰ ਮਜ਼ਹਬ ਦਾ ਸਤਿਕਾਰ ਕਰਦੇ ਆ, ਲੇਕਿਨ ਸਾਡੇ ਖਿਲਾਫ ਵੀ ਮਗਰ ਪੈ ਜਾਂਦੇ ਆ। ਮੰਡ ਗਲਤ ਆ ਜੀ, ਕਪਿਲ ਭਾਰਤ ਗਲਤ ਆ, ਸੰਚਿਤ ਗਲਤ ਆ, ਗਗਨ ਬੁਲਾਇਆ ਵਿਨੈ ਕਪੂਰ ਗਲਤ ਆ। ਅਸੀਂ ਹਮੇਸ਼ਾ ਦੇਸ਼ ਦੀ ਗੱਲ ਕਰਦੇ ਆ। ਮੈਂ ਪੱਤਰਕਾਰ ਭਰਾਵਾਂ ਨੂੰ ਅਤੇ ਵਕੀਲ ਸਾਹਿਬਾਨਾਂ ਨੂੰ ਵੀ ਕਹੂੰਗਾ ਵੀ ਇਹਦੇ ਖਿਲਾਫ ਕੇਸ ਨਾ ਲੜਿਓ। ਪੱਤਰਕਾਰਾਂ ਨੂੰ, ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਦੇ ਖਿਲਾਫ ਜਿੰਨਾ ਮੀਡੀਆ ਦੇ ਸਕਦੇ ਹੋ ਲਾਓ।
ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੇ ਵੀ ਇਸ ਚੀਜ਼ ਦਾ ਜਿਹੜਾ ਇਤਰਾਜ਼ ਜਤਾਇਆ, ਉਹਨਾਂ ਨੇ ਕੱਲ ਕਿਹਾ ਕਿ ਕੋਈ ਵੀ ਜਿਹੜਾ ਵਕੀਲ ਹੈ ਇਹਨਾਂ ਦੇ ਹੱਕ 'ਚ ਖੜਾ ਨਾ ਹੋਵੇ।
ਨਹੀਂ, ਦੇਖੋ ਜੀ, ਹਰ ਬੰਦੇ ਨੂੰ ਚਾਹੀਦਾ ਵਾ ਬਈ ਉਹਨਾਂ ਦੇ ਦੁੱਖ ਵਿੱਚ ਜਾ ਕੇ ਖੜੇ।
ਹੂੰ
ਅੱਜ ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਰਖਾਇਆ ਵਾ, ਪਰਸੋਂ ਨੂੰ 27 ਤਰੀਕ ਨੂੰ ਭੋਗ ਆ।
ਜੀ।
ਮੈਂ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਕੁਝ ਮਾਲੀ ਮਦਦ ਦਵੇ ਉਸ ਪਰਿਵਾਰ ਦਾ।
ਹੂੰ
ਇੱਕ ਟੈਂਪਰੇਰੀ ਨੌਕਰੀ ਮੁੰਡਾ ਕਰਦਾ ਵਾ, ਪਿਓ ਕੁੜੀ ਦਾ ਹੈ ਨਹੀਂਗਾ।
ਜੀ।
ਕੁੜੀ ਨੇ ਖੁਦ ਡਾਕਟਰ ਬਣਨਾ ਸੀ ਪ੍ਰਭਲੀਨ ਕੌਰ ਨੇ, ਲੇਕਿਨ ਇਸ ਇਨਸਾਨ ਭੇੜੀਆ ਜਿਹੜਾ ਸਿੱਖੀ ਦੇ ਭੇਸ ਵਿੱਚ ਆ, ਉਸਨੇ ਕਤਲ ਕੀਤਾ ਤੇ ਬਦਫੈਲੀ ਕੀਤੀ ਆ।
ਹੂੰ ਜੀ।
ਇਹਨੂੰ ਦੁਨੀਆ ਤੇ ਰੱਖਣ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ।
ਮੰਡ ਸਾਹਿਬ, ਸਮਝਦੇ ਕਿਤੇ ਨਾ ਕਿਤੇ ਆਪਸੀ ਭਾਈਚਾਰਾ ਖਤਮ ਹੋ ਗਿਆ, ਪੰਜਾਬ ਪੰਜਾਬੀਅਤ ਖਤਮ ਹੋ ਗਈ ਇਸ ਮਾਮਲੇ ਤੋਂ ਬਾਅਦ?
ਮਹਾਰਾਜ ਜੀ, ਪੰਜਾਬ ਪੰਜਾਬੀਅਤ ਖਤਮ ਤਾਂ ਉਹਨੇ ਕਰਤੀ, ਅਫਸੋਸ ਕਰਨੇ ਨਹੀਂ ਗਏ।
ਹੂੰ
ਜਿਹੜੇ ਅਸੀਂ ਕਹਿੰਦੇ ਆ ਪੰਜਾਬ ਬੜਾ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ, ਸੋਨੇ ਦੀ ਚਿੜੀ ਆ, ਲੇਕਿਨ ਉੱਥੇ ਗਏ ਕਿਉਂ ਨਹੀਂ?
ਜੀ। ਹੂੰ
ਕੁਝ ਪੰਜਾਬ ਪੁਲਿਸ ਵਾਲਿਆਂ ਦੀ ਵੀ ਗਲਤੀ ਆ, ਉਹਨਾਂ ਨੂੰ ਵੀ ਡਿਸਮਿਸ ਕਰੋ। ਮੈਡਮ ਧਨਪ੍ਰੀਤ ਕੌਰ ਨੂੰ ਵੀ ਚੇਂਜ ਕਰੋ, ਕਰਸ਼ੀ ਜੈਨ ਨੂੰ ਵੀ ਚੇਂਜ ਕਰੋ।
ਜੀ।
ਜਿਹੜਾ ਇਸਤਰੀ ਇਸਤਰੀ ਦਾ ਦਰਦ ਨਹੀਂ ਸਮਝ ਸਕੀ। ਇਹ ਬੰਦਾ ਤਾਂ ਮਜ਼ਾਕ ਦਾ ਪਾਤਰ ਆ, ਇਸਤਰੀ ਦਾ ਨਹੀਂ।
ਜੀ। ਹੂੰ
ਇਸਤਰੀ ਦਾ ਦੁੱਖ ਸੁਣ ਸਕਦੀ ਆ, ਲੇਕਿਨ ਨਹੀਂ ਸੁਣਿਆ।
ਹੂੰ
ਅੱਜ ਕਿਉਂ ਗਈ ਜੀ?
ਜੀ।
ਅੱਜ ਲੋਕਾਂ ਦਾ ਪ੍ਰੈਸ਼ਰ ਪਿਆ ਤਾਂ ਗਈ ਆ, ਨਹੀਂ ਨਹੀਂ ਗਈ ਜਾ ਸਕਦੀ ਸੀ।
ਹੂੰ
ਮੈਡਮ ਧਨਪ੍ਰੀਤ ਕੌਰ ਨੂੰ ਬਦਲੋ। ਇੱਥੇ ਕੋਈ ਨੌਜਵਾਨ ਆਈਜੀ ਰੈਂਕ ਦਾ,
ਮਤਲਬ ਜਿਹਦਾ ਕਹਿਣਾ ਦਾ ਮਤਲਬ ਉਹਨਾਂ ਨੇ ਜਾਣਾ ਨਹੀਂ ਸੀ ਉੱਦਾਂ।
ਲੋਕਾਂ ਨੇ ਮੰਡ ਸਾਹਿਬ ਇਹ ਵੀ
ਮੈਂ ਇਹੀ ਮੈਨੂੰ ਤਾਂ ਲੱਗ ਰਹੀ ਹੈ ਕਿ ਉਹ 3-4 ਦਿਨ ਦੀ ਬਾਅਦ ਵਾਰਦਾਤ ਆ ਭਾਜੀ।
ਹੂੰ ਹੂੰ ਹੂੰ
ਮੈਡਮ ਧਨਪ੍ਰੀਤ ਕੌਰ ਖੁਦ ਇਸਤਰੀ ਆ, ਖੁਦ ਸਿੱਖਾਂ ਦੇ ਪਰਿਵਾਰ ਨਾਲ ਆ,
ਹੂੰ।
ਜੀ।
ਜਦੋਂ ਉਹਨੂੰ ਜਾਣਾ ਚਾਹੀਦਾ। ਨੰਬਰ 2, ਜਦੋਂ ਕੋਈ ਸਾਡੇ ਗੁਰੂ ਘਰ ਜਰਦਾ ਲੈ ਕੇ ਜੇਬ ਚ ਲਿਆ ਗਲਤੀ ਨਾਲ, ਜਿਹਨੂੰ ਨਹੀਂ ਨੌਲੇਜ ਹੁੰਦੀ ਬਾਹਰਲੇ ਬੰਦੇ ਨੂੰ, ਪੰਜਾਬ ਤੋਂ ਬਾਹਰ, ਉਹਨੂੰ ਲੱਠ ਮਾਰਦੇ ਆ, ਨੰਗਾ ਸਿਰਾ ਲੱਠ ਮਾਰਦੇ ਆ ਉਹਦੇ, ਜੇ ਕੋਈ ਵੀਡੀਓ ਬਣਾਉਣ ਦਾ ਲੱਠ ਮਾਰਦੇ ਆ।
ਜੀ। ਜੀ।
ਇੱਥੇ ਹੁਣ ਸਾਰੇ ਪੰਜਾਬੀਆਂ ਨੇ ਮਤਾ ਕਿਉਂ ਨਹੀਂ ਪਾਇਆ ਜੀ ਵੀ ਇਸ ਪਰਿਵਾਰ ਨੂੰ ਇਹਨਾਂ ਰੋਟੀ ਬੇਟੀ ਦੀ ਸਾਂਝ ਖਤਮ ਕਰੋ।
ਹੂੰ ਜੀ।
ਔਰ ਜਥੇਦਾਰ gargaj ਸੁੱਤਾ ਪਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲੀ ਜਾਊਗਾ, ਦਾੜੀ ਕੱਟੀ ਆ, ਸਿੱਖ ਨਹੀਂ ਆ, ਫਲਾਣਾ ਜੀ।
ਹੂੰ
ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰੋਗਰਾਮ ਕਰਾ ਰਿਹਾ ਮੁੱਖ ਮੰਤਰੀ 23, 24, 25 ਨੂੰ ਕਿੱਡਾ ਵੱਡਾ ਸ਼੍ਰੀ ਸ਼ਹੀਦਾਂ ਦਿਨ ਚੱਲਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ।
ਹੂੰ
ਲੇਕਿਨ ਇਹ gargaj ਸਾਹਿਬ ਸਵਾਏ ਅੱਤਵਾਦੀਆਂ ਬਰਸੀਆਂ ਮਨਾਈਆਂ ਜਾ ਰਹੀਆਂ ਨੇ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ।
ਹੂੰ
ਇਹ ਬਹੁਤ ਗਲਤ ਆ।
ਜੀ।
ਇੱਕ ਸਿੱਖ ਪਰਿਵਾਰ ਆ, ਕੋਈ ਹਿੰਦੂ ਪਰਿਵਾਰ ਨਹੀਂ ਸੀ, ਕੋਈ ਮੁਸਲਮਾਨ ਪਰਿਵਾਰ ਨਹੀਂ ਸੀ ਵੀ ਅਸੀਂ ਜਾਣਾ ਨਹੀਂ।
ਜੀ।
ਅੱਜ ਸ਼ਿਵ ਸੈਨਾ ਵਾਲੇ ਕਿੱਥੇ ਆ, ਮੈਂ ਉਹ ਵੀ ਪੁੱਛੂੰਗਾ।
ਹੂੰ
ਸਿਰਫ ਗਨਮੈਨ ਦੀ ਰਾਜਨੀਤੀ ਸ਼ਿਵ ਸੈਨਾ ਦੀ ਆ।
ਹੂੰ
ਜਾਂ ਸਾਨੂੰ ਧਮਕੀ ਆ ਗਈ ਪ੍ਰਸ਼ਾਸਨ ਕੋਲ ਜਦੀ ਪਾ ਜਾਣੇ ਆ। ਸੋਸ਼ਲ ਮੀਡੀਆ ਤੇ ਇੱਕ ਦੂਜਾ ਮੋਬਾਈਲ ਰੱਖਿਆ, ਨਾਲ ਹੀ ਲੋਡ ਹੋ ਜਾਣਾ ਮੋਬਾਈਲ ਵੀ ਧਮਕੀ ਆ ਗਈ, ਧਮਕੀ ਆ ਗਈ।
ਹੂੰ
ਇਸ ਕਰਕੇ ਜਿਹੜੇ ਸਮਾਜ ਦੇ ਕੰਮ ਆ, ਜਿਵੇਂ ਲੋਕ ਕਮੈਂਟਾਂ 'ਚ ਪੁੱਛਦੇ ਆ ਵੀ ਸ਼ਿਵ ਸੈਨਾ ਦੀ ਕੀ ਦੇਣਾ, ਅਸੀਂ ਲੁਧਿਆਣੇ ਤੋਂ ਚੱਲ ਕੇ ਇੱਥੇ ਆਏ ਆ, ਸਾਨੂੰ ਦਰਦ ਆ, ਸਾਡੇ ਬੇਟੀ ਆ, ਸਾਰੇ ਦੇ ਬੇਟੀਆਂ ਕਿਤੇ ਨਾ ਕਿਤੇ ਹੋਣਗੀਆਂ।
ਹੂੰ
ਐਡਾ ਵੱਡਾ ਦਰਦ ਕਦੇ ਝੱਲਿਆ ਨਹੀਂ ਜਾਣਾ।
ਹੂੰ
ਬ੍ਰਹਿਮੰਡ ਜੀ ਪ੍ਰਮਾਤਮਾ ਰੋਂਦਾ ਹੋਣਾ ਬਈ ਇਹ ਐਡਾ ਮੈਂ ਧਰਤੀ ਤੇ ਭੇਜਿਆ ਬੰਦੇ ਨੂੰ, ਭੇੜੀਏ ਨੂੰ, ਇਹਨੇ ਕੀਤਾ ਕੀ ਆ 54 55 ਸਾਲ ਦੀ ਉਮਰ 'ਚ।
ਹੂੰ ਜੀ।
ਮੈਂ ਸ਼ਿਵ ਸੈਨਾ ਨੂੰ ਕਹੂੰਗਾ, ਕੋਈ ਜਾਤ ਕੋਈ ਭੇਦਭਾਵ ਨਾ ਕਰੋ ਕਿਸੇ ਮਜ਼ਹਬ ਨਾਲ, ਚਾਹੇ ਸਿੱਖਾਂ ਚਾਹੇ ਹਿੰਦੂਆਂ ਚਾਹੇ ਕੁਛ ਹੋ ਤੁਸੀਂ ਸਾਰੇ, ਜਿਸ ਤੇ ਬਿਪਤਾ ਪੈਂਦੀ ਆ ਉਸਦੇ ਖੜੋ, ਨਹੀਂ ਕੱਲ ਨੂੰ ਤੁਹਾਡੇ ਘਰ ਵੀ ਅੱਗ ਲੱਗੀ, ਕਿਸੇ ਨੇ ਤੁਹਾਨੂੰ ਬਚਾਉਣਾ ਨਹੀਂ ਹੈਗਾ।
ਹੂੰ ਹੂੰ ਜੀ।
ਕਿਉਂਕਿ ਜਿਹੜੇ ਅੱਜ ਕੱਲ੍ਹ ਦੇ ਸਾਡੇ ਮੋਬਾਈਲ ਆ, ਮੋਬਾਈਲਾਂ ਦੇ ਵਿੱਚ ਬਹੁਤ ਗੰਦ ਭਰਿਆ ਹੋਇਆ ਹੈ, ਸਰਕਾਰ ਨੂੰ ਰੋਕ ਲਾਉਣੀ ਚਾਹੀਦੀ ਆ।
ਹੂੰ ਹੂੰ ਜੀ।
ਕਿਉਂਕਿ ਜਿਹੜੀ ਇਹ ਜਵਾਨੀ ਆ, ਕਿਸਾਨੀ ਆ, ਉਹਨੂੰ ਅਸੀਂ ਬਚਾਉਣਾ ਵਾ, ਲੇਕਿਨ ਜਵਾਨੀ ਆ ਜਿਹੜੀ ਉਹ ਨਸ਼ਿਆਂ ਤੇ ਤਾਂ ਰੋਕ ਰਹੀ ਆ ਪੰਜਾਬ ਸਰਕਾਰ, ਬਹੁਤ ਵਧੀਆ ਕੰਮ ਕਰ ਰਹੀ ਆ, ਲੇਕਿਨ ਜਿਹੜੇ ਭੇੜੀਆ ਵਾਲੇ ਆ, ਜਿਵੇਂ ਸਰਦਾਰ ਨਹੀਂ ਕਹੂੰਗਾ, ਇਹ ਭੇੜੀਆ ਵਾ, ਇਹ ਗੁਰੂ ਘਰ ਦਾ ਵਜ਼ੀਰ ਬਣ ਕੇ ਧੋਖੇ ਨਾਲ ਗੁਰੂ ਸਾਹਿਬ ਦੀ ਆੜ ਲੈ ਕੇ ਨੇ ਅੰਮ੍ਰਿਤ ਛਕ ਕੇ ਸ਼ਰਾਬ ਵੀ ਪੀਤੀ ਘਰ ਵਾਲੇ ਕਹਿੰਦੇ ਨੇ ਉਸ ਦਿਨ।
ਹੂੰ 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 ਜੀ।
ਇਹਨੇ ਪਹਿਲਾਂ ਆਪਣੀ ਕੁੜੀ ਵੀ ਮਾਰੀ ਆ, ਉਹਨੂੰ ਪਤਾ ਨੀ ਨਾਟਕ ਕਰਤਾ ਇਹਨੇ ਵੀ ਹਾਰਟ ਅਟੈਕ ਹੋ ਗਿਆ ਬਈ।
ਜੀ। ਹੂੰ
ਇਸ ਕਰਕੇ ਮੈਂ ਕਹੂੰਗਾ ਵੀ ਇਸ ਨੂੰ ਸਖਤ ਤੋਂ ਸਖਤ ਕੀ ਫਾਂਸੀ ਦੇ ਦਿਓ, ਚੱਲਦਾ ਕਰ ਦਿਓ, ਤਾਂ ਕਿ ਦੂਜੇ ਨੂੰ ਮੈਸੇਜ ਆ ਕੇ ਆ ਜਾਵੇ ਬਈ ਹਾਂ ਵੀ ਯਾਰ ਜੇ ਦੁਬਈ ਵਿੱਚ ਜਿਹੋ ਜਿਹੀ ਆਪਾਂ ਕੰਮ ਕਰਦੇ, ਕ੍ਰਿਮੀਨਲ ਕਰਦੇ ਆ, ਉਹ ਜਿਹੀ ਸਜ਼ਾ ਮਿਲਦੀ ਹੈ ਨਾ, ਇਹਨੂੰ ਸਜ਼ਾ ਦੇ ਦਿਓ।
ਹੂੰ ਹੂੰ ਜੀ। ਹੂੰ
ਆਪਾਂ ਕਰਾਉਣਾ ਕੀ ਹੈ ਭੇੜੀਏ ਤੋਂ? ਇਹ ਰੋਟੀ ਆਹ 9 ਦਿਨ ਨੂੰ ਰੋਟੀ ਖਾਵਾਂਗੇ ਹਵਾਲਾਤ ਚ।
ਹੂੰ
ਇਸ ਕਰਕੇ ਇਨਸਾਨੀਅਤ, ਇਹਨੂੰ ਇਨਸਾਨੀਅਤ ਨਾ ਸਮਝੋ। ਇਹਦਾ ਲੋਕਾਂ ਨੇ, ਮੈਂ ਤਾਂ ਕਹਿੰਦਾ ਉਸ ਟਾਈਮ ਹੀ ਇਹਦਾ ਸੋਧਾ ਲਾਉਣਾ ਚਾਹੀਦਾ ਸੀ ਬਈ ਇਹ ਐਡਾ ਵੱਡਾ ਬਦਫੈਲੀ ਕੀਤੀ, ਉਸ ਵਿਚਾਰੀ ਨੇ ਡਾਕਟਰ ਬਣਨਾ ਸੀ ਪ੍ਰਭਲੀਨ ਕੌਰ ਨੇ, ਕਿੱਡਾ ਪਾਪ ਕੀਤਾ।
ਜੀ। ਜੀ। ਇੱਕ ਮੰਡ ਸਾਹਿਬ ਹੋਰ ਗੱਲ ਹੈ, ਜਿਹੜੀ ਬੱਚੀ ਨਾਲ ਇਹ ਬਲਾਤਕਾਰ ਹੋਇਆ ਤੇ ਉਸ ਤੋਂ ਮਰਡਰ ਹੋਇਆ, ਉਹ ਲੜਕੀ ਆਉਣ ਜਾਣ ਵੀ ਸੀ ਘਰ ਵਿੱਚ, ਉਹਦੀ ਪੜ੍ਹਦੀ ਸੀ।
ਓਏ ਉਹੀ ਤਾਂ ਗੱਲ ਆ ਭਾਜੀ, ਮੈਂ ਕਿਹਾ ਵਿਸ਼ਵਾਸ ਨਾ ਕਰੋ ਕਿਸੇ ਤੇ, ਕੋਈ ਤਾਇਆ ਕੋਈ ਚਾਚਾ ਵਿਸ਼ਵਾਸ ਨਾ ਕਰੋ, ਕੀ ਪਤਾ ਕਿਹੜੇ ਟਾਈਮ ਦੀ ਬੁੱਧੀ ਫਿਰ ਜਾਣੀ ਆ ਲੋਕਾਂ ਦੀ।
ਹੂੰ ਦੋਨੋਂ ਕੁੜੀਆਂ ਇੱਕ ਸਹੇਲੀਆਂ ਸੀ,
ਇੱਕ ਸਹੇਲੀਆਂ ਸੀ ਉਹ। ਲੇਕਿਨ ਮੈਂ ਉਸ ਵਾਹਿਗੁਰੂ ਪਰਮਾਤਮਾ ਅੱਗੇ, ਭੋਲੇਨਾਥ ਅੱਗੇ ਅਰਦਾਸ ਕਰਦਾ ਵਾਂ, ਕੁੜੀ ਨੂੰ ਚਰਨ ਨਿਵਾਸ ਬਖਸ਼ੋ, ਭੇੜੀਏ ਨੂੰ ਜਲਦ ਤੋਂ ਜਲਦ ਫਾਂਸੀ ਹੋਵੇ ਤੇ ਵਕੀਲ ਸਾਹਿਬ ਕੋਈ ਸਾਥ ਨਾ ਦਿਓ ਇਸ ਭੇੜੀਏ ਦਾ।
ਹੂੰ
ਪੁਲਿਸ ਪ੍ਰਸ਼ਾਸਨ ਇਹਦਾ ਰੋਜ਼ ਸਖਤੀ ਕਰੇ, ਇਹਦੀ ਨਾਨੀ ਯਾਦ ਆ ਜੇ।
ਜੀ।
9 ਦਿਨ ਜਿਹੜਾ ਘੜੀਸਣਾ ਇਹਨੂੰ, ਇਹਦੀ ਨਾਨੀ ਯਾਦ ਕਰਾ ਦੇ।
ਹੂੰ।
ਹਰ ਕੋਸ਼ਿਸ਼ ਕੀਤੀ ਹੈ ਕਿ ਇਸ ਮਾਮਲੇ ਨੂੰ ਇਸ ਤਰ੍ਹਾਂ ਹੀ ਨਿਪਟਾ ਦਿੱਤਾ ਜਾਵੇ, ਹਸ਼ਅਪ ਕਰ ਦਿੱਤਾ ਜਾਵੇ। ਘਰਦਿਆਂ ਨੂੰ ਧਮਕੀਆਂ ਤੱਕ ਦਿੱਤੀਆਂ ਪੁਲਿਸ ਨੇ ਕਿ ਪੁਲਿਸ ਨਾਲ ਵੈਰ ਪਾਉਣਾ ਠੀਕ ਨਹੀਂ ਹੁੰਦਾ, ਤੁਸੀਂ ਇਹਨੂੰ ਖਤਮ ਕਰੋ ਗੱਲ ਨੂੰ। ਇੱਥੇ ਤੱਕ ਕਿ 4 ਘੰਟੇ ਪੁਲਿਸ ਨੇ ਅੰਦਰ, ਨਾਲੇ ਪੁਲਿਸ ਪੌਣਾ ਘੰਟਾ ਰਹੀ ਹੈ, ਲੇਕਿਨ ਬਾਹਰ ਆ ਕੇ ਕਹਿੰਦੇ ਕਿ ਜੀ ਇੱਥੇ ਤਾਂ ਕੁੜੀ ਹੈ ਹੀ ਨਹੀਂ। ਜਦ ਕਿ ਕੁੜੀ ਦੀ ਮਾਂ ਨੇ ਕੈਮਰਿਆਂ ਦੇ ਵਿੱਚ ਦੇਖ ਲਿਆ ਸੀ ਕਿ ਕੁੜੀ ਇਸ ਘਰ ਦੇ ਵਿੱਚ ਵੜੀ ਹੈ ਤੇ ਦੁਬਾਰੇ ਵਾਪਸ ਨਹੀਂ ਆਈ। ਉਹਨਾਂ ਨੇ ਉਹਦੀ ਨਾ ਗੱਲ ਮੰਨ ਕੇ ਉਸ ਨੂੰ 3 ਘੰਟੇ ਇੱਧਰ ਉੱਧਰ ਘੁਮਾਉਂਦੇ ਰਹੇ, ਪੌਣਾ ਘੰਟਾ ਘਰ ਦੀ ਸਰਚ ਕਰਦੇ ਰਹੇ, ਫਿਰ ਬਾਹਰ ਆ ਕੇ ਕਹਿੰਦੇ ਕੋਈ ਨਹੀਂ ਹੈ ਇੱਥੇ, ਕੁੜੀ ਹੈ ਹੀ ਨਹੀਂ ਛੋਟੇ ਜਿਹੇ ਘਰ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ ਤੇ ਹਰਕਤ ਹੋਣ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਮਾਮਲੇ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਲੋਕਾਂ ਦਾ ਰੋਸ ਸੀ, ਕੁੜੀ ਦੀ ਮਾਂ ਦੀ ਜਿਹੜਾ ਆਪਣੀ ਕੁੜੀ ਦਾ ਇਨਸਾਫ ਲੈਣ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਸੀ, ਜਿਹਦੇ ਕਰਕੇ ਇਹ ਮਾਮਲਾ ਦਰਜ ਹੋਇਆ। ਜਦ ਸਰਕਾਰਾਂ ਦਬ ਜਾਣ, ਜਦ ਸਰਕਾਰਾਂ ਸਹੀ ਰਹਿਨੁਮਾਈ ਨਾ ਕਰ ਸਕਣ, ਜਦ ਸਰਕਾਰਾਂ ਢਿੱਲ ਦੇਣ ਪੁਲਿਸ ਨੂੰ, ਜਦ ਪੁਲਿਸ ਸਹੀ ਕਾਰਵਾਈ ਨਾ ਕਰਦੀ ਹੋਵੇ, ਤਾਂ ਅਜਿਹੀਆਂ ਕੁਰੀਤੀਆਂ ਸਮਾਜ ਦੇ ਵਿੱਚ ਜਨਮ ਲੈਂਦੀਆਂ। ਆਹ ਜਿਹੜੀ ਕੁਰੀਤੀ ਹੋਈ ਹੈ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਹਰ ਰੋਜ਼ ਕਤਲ ਹੁੰਦੇ ਹੈ, ਬਲਾਤਕਾਰ ਹੁੰਦੇ ਹੈ, ਲੁੱਟਾਂ ਹੁੰਦੀਆਂ, ਖੋਹਾਂ ਹੁੰਦੀਆਂ। ਜਲੰਧਰ ਦੇ ਵਿੱਚ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਲੁੱਟ ਲਈ, ਫਿਰ ਇੱਕ ਸੁਨਿਆਰਾ ਲੁੱਟ ਲਿਆ। ਰੋਜ਼ ਦੀਆਂ ਗੱਲਾਂ ਹੋ ਗਈਆਂ। ਜਾਂਦੀਆਂ ਬੀਬੀਆਂ ਦੀ ਚੈਨ ਖੋਹ ਲੈ ਜਾਂਦੇ ਹੈ, ਕਿਸੇ ਦੀ ਮੁੰਦੀ ਲਾਹ ਲੈ ਜਾਂਦੇ, ਕਿਸੇ ਦਾ ਕੜਾ ਲਾਹ ਲੈ ਜਾਂਦੇ ਹੈ। ਸੋ ਹਾਲਾਤ ਬਹੁਤ ਮਾੜੇ ਹੈ। ਪੁਲਿਸ ਕਾਰਵਾਈ ਕਰਨ ਦੇ ਵਿੱਚ ਕਿਉਂ ਗੁਰੇਜ਼ ਕਰਦੀ ਸੀ? ਪੁਲਿਸ ਨੂੰ ਕਿਆ ਚਾਅ ਸੀਗਾ ਕਿ ਜੀ ਪਰਚਾ ਨਾ ਹੋਵੇ? ਪੁਲਿਸ ਕਿਉਂ ਅੰਦਰ ਪਈ ਲਾਸ਼ ਨੂੰ ਬਾਹਰ ਆ ਕੇ ਕਹਿ ਰਹੀ ਅੰਦਰ ਕੋਈ ਨਹੀਂ ਹੈ? ਸਾਨੂੰ ਇਹਨਾਂ ਗੱਲਾਂ ਦੇ ਜਵਾਬ ਚਾਹੀਦੇ ਹੈ।
ਇੱਥੇ ਦੇ ਨੁਮਾਇੰਦੇ ਉਹਨਾਂ ਦੀ ਪੈਰਵਾਈ ਕਰਦੇ ਹੈ ਜਿਨ੍ਹਾਂ ਨੇ ਬਲਾਤਕਾਰ ਕੀਤਾ ਤੇ ਜਿਨ੍ਹਾਂ ਨੇ ਕਤਲ ਕੀਤਾ। ਉਹ ਪੁਲਿਸ ਨੂੰ ਹਰ ਕਾਰਵਾਈ ਕਰਨ ਤੋਂ ਰੋਕ ਰਹੇ ਹੈ ਜਿਹੜੇ ਝਾੜੂ ਵਾਲਿਆਂ ਦੇ ਨੁਮਾਇੰਦੇ। ਸੋ ਇਹ ਕਿਸੇ ਤਰ੍ਹਾਂ ਵੀ ਸਮਾਜ ਨੂੰ ਮਨਜ਼ੂਰ ਨਹੀਂ। ਲੁੱਟ ਲੈ ਗਏ, ਚਲੋ ਠੀਕ ਹੈ, ਬੰਦਾ ਵੀ ਮਾਰਤਾ, ਲੇਕਿਨ ਹੁਣ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਆ, ਹੁਣ ਬਲਾਤਕਾਰ ਹੋਣ ਲੱਗ ਗਏ ਆ ਨਾਬਾਲਗ ਲੜਕੀਆਂ ਦੇ। ਸਾਨੂੰ ਇਹ ਕਿਸੇ ਤਰ੍ਹਾਂ ਮਨਜ਼ੂਰ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਪੁਲਿਸ ਕਰਮਚਾਰੀਆਂ ਨੇ ਇਸ ਨੂੰ ਇੱਥੇ ਥੱਲੇ ਆ ਕੇ ਅੰਦਰ ਜਾ ਕੇ ਫੇਰ ਕਿਹਾ ਕਿ ਜੀ ਇੱਥੇ ਕੁੜੀ ਹੈ ਨਹੀਂ, ਜਿਹੜੇ ਅੰਦਰ ਕੁੜੀ ਦੇ ਕਤਲ ਹੋਇਆ, ਬਲਾਤਕਾਰ ਹੋਏ ਦੇ ਮੌਜੂਦ ਹੋਣ ਦੇ ਅੰਦਰ ਮਰੀ ਹੋਈ ਲਾਸ਼ ਦੇ ਨਾਲ ਬੈਠ ਕੇ ਚਾਹਾਂ ਪੀਂਦੇ ਰਹੇ, ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਅਸੀਂ ਚਾਹੁੰਦੇ ਉਹਨਾਂ ਦੀ ਜਵਾਬ ਤਲਬੀ ਹੋਵੇ, ਉਹ ਐਸਪੀ ਦੀ ਤੇ ਉਹਨਾਂ 5 ਐਸਐਚਓਆਂ ਦੀ। 5 ਐਸਐਚਓ ਇਕੱਠੇ ਹੋ ਕੇ ਇੱਕ ਏਸੀਪੀ, ਉਹਨਾਂ ਨੇ ਪਰਿਵਾਰ ਨੂੰ ਹਰ ਤਰੀਕੇ ਨਾਲ ਦਬਾਇਆ ਜਲੰਧਰ ਦੇ ਵਿੱਚ ਕਿ ਤੁਹਾਡੀ ਕੁੜੀ ਦੇ ਬਲਾਤਕਾਰ, ਉਹਦੇ ਕਤਲ ਨੂੰ ਸਹੀ ਤਰੀਕੇ ਨਾਲ FIR ਲਿਖਣ 'ਚ ਨਹੀਂ ਸੀ ਆ ਰਹੇ, ਔਰ ਉਹਨਾਂ ਨੂੰ ਡਰਾਇਆ ਕਿ ਜੀ ਤੁਸੀਂ ਇਹ ਪੰਗੇ ਵਿੱਚ ਨਾ ਪਾਓ, ਖਤਮ ਕਰੋ ਗੱਲ ਨੂੰ। ਸਾਨੂੰ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਅਸੀਂ ਵਾਰਨ ਕਰਦੇ ਹਾਂ ਪੁਲਿਸ ਨੂੰ, ਅਸੀਂ ਵਾਰਨ ਕਰਦੇ ਹਾਂ ਸਰਕਾਰ ਨੂੰ ਕਿ ਜੇ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਨਾ ਕੀਤੀ ਤਾਂ ਸਾਨੂੰ ਮਜਬੂਰਨ ਐਜੀਟੇਸ਼ਨ ਕਰਨਾ ਪਏਗਾ, ਸਾਨੂੰ ਮਜਬੂਰਨ ਗਲੀਆਂ ਨਾਲੀਆਂ ਚੌਂਕਾਂ ਦੇ ਵਿੱਚ ਨਿਕਲਣਾ ਪਏਗਾ, ਗਲੀਆਂ ਦੇ ਵਿੱਚ ਬਾਜ਼ਾਰਾਂ ਨੂੰ ਬੰਦ ਕਰਨਾ ਪਏਗਾ। ਇਸ ਕਰਕੇ ਪਹਿਲਾਂ ਹੀ ਮਾਹੌਲ ਪੰਜਾਬ ਦਾ ਬਹੁਤ ਖਰਾਬ ਹੈ, ਅਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਕਿ ਜਿਹੜੇ ਕਰਮਚਾਰੀਆਂ ਨੇ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਲਾਸ਼ ਨੂੰ ਅੰਦਰ ਰੱਖ ਕੇ ਅੰਦਰ ਚਾਹਾਂ ਪੀਤੀਆਂ, ਪੌਣੇ ਘੰਟੇ ਬਾਅਦ ਆ ਕੇ ਕਿਹਾ ਅੰਦਰ ਲਾਸ਼ ਨਹੀਂ ਹੈ, ਲੋਕਾਂ ਨੇ ਜ਼ਬਰਦਸਤੀ, ਪਰਿਵਾਰ ਨੇ, ਕੁੜੀ ਦੀ ਮਾਂ ਨੂੰ ਪਤਾ ਸੀ ਅੰਦਰ ਕੁੜੀ ਹੈ, ਉੱਥੇ ਤੇ ਹਿੱਲੀਓ ਨਹੀਂ, ਪੁਲਿਸ ਵਾਲਿਆਂ ਨੇ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਹਿੰਦੇ ਕੱਲ੍ਹ ਨੂੰ 10 ਵਜੇ ਆਇਓ ਥਾਣੇ ਵਿੱਚ, ਫੇਰ ਲੱਭਾਂਗੇ ਤੁਹਾਡੀ ਕੁੜੀ ਨੂੰ, ਕੁੜੀ ਦੀ ਲਾਸ਼ ਅੰਦਰ ਪਈ ਹੈ। ਫੇਰ ACP ਔਰ ਪੁਲਿਸ ਪਰਿਵਾਰ ਨੂੰ ਦਬਾ ਕੇ FIR ਨਹੀਂ ਲਿਖਣਾ ਚਾਹ ਰਹੇ ਸੀ। ਕਿਆ ਦਬਾਅ ਹੈ ਪੁਲਿਸ ਤੇ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਦਾ। ਇੱਥੇ ਦਾ ਮੰਤਰੀ ਹੈ, MLA ਹੈ, ਉਸ ਨੂੰ ਪੁੱਛਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਇਹ ਹੋਮੋਪੈਥਿਕ ਦੀ ਗੋਲੀ ਹੈ, ਨਾ ਇਹਦਾ ਫਾਇਦਾ ਨੁਕਸਾਨ ਨਹੀਂ ਕੋਈ, ਲੇਕਿਨ ਅੱਜ ਨੁਕਸਾਨ ਹੋ ਰਿਹਾ ਉਹਦਾ। ਅੱਜ ਉਹ ਕਾਰਵਾਈ ਨੂੰ ਰੋਕ ਰਿਹਾ ਹੈ, ਅੱਜ ਸਰਕਾਰ ਕਾਰਵਾਈ ਨੂੰ ਰੋਕ ਰਹੀ ਹੈ। ਬੜਾ ਕੋਈ ਮਰ ਜੇ ਤਾਂ ਮੁੱਖ ਮੰਤਰੀ ਵੀ ਜਦੇ ਬਾਕੀ ਵੀ ਸਾਰੇ ਜਦੇ ਸ਼ਰਧਾਂਜਲੀਆਂ ਦੇਣ ਲੱਗ ਜਾਂਦੇ ਆ। ਸਾਡੀ ਕੁੜੀ ਦਾ ਕਤਲ ਹੋ ਗਿਆ, ਬਲਾਤਕਾਰ ਹੋ ਗਿਆ ਤੇ ਕੋਈ ਪੁੱਛਣ ਨੂੰ ਤਿਆਰ ਨਹੀਂ ਹੈ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਐਜੀਟੇਸ਼ਨ ਕਰਾਂਗੇ। ਅਸੀਂ 2-3 ਦਿਨ ਦਿੰਦੇ ਆ, ਜੇ ਸਰਕਾਰ ਕਾਰਵਾਈ ਕਰੇਗੀ, ਨਹੀਂ ਤਾਂ ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਪੁਲਿਸ ਕਹਿੰਦੀ ਕੱਲਾ ਸਸਪੈਂਡ ਕਰ ਦਿੱਤਾ, ਕੀ ਲੱਗਦਾ ਕਿ ਇਹ
ਯਾਰ ਗੱਲ ਸੁਣੋ, ਸਾਡੀ ਤਾਂ ਕੁੜੀ ਮਾਰਤੀ ਬਲਾਤਕਾਰ ਕਰਕੇ ਤੇ ਉਹ ਬੰਦੇ ਵਿੱਚ ਬਾਅਦ ਦੇ ਵਿੱਚ ਇਨਵੋਲਵ ਹੋਏ ਆ ਕੇ, ਉਹਨਾਂ ਨੇ ਜਾਣ ਬੁੱਝ ਕੇ ਅੰਦਰ ਕੁੜੀ ਪਈ ਹੈ, ਛੋਟਾ ਜਿਹਾ ਘਰ ਸਰਚ ਕਰਕੇ ਪੌਣੇ ਘੰਟੇ ਚੋਂ ਬਾਹਰ ਨਿਕਲੇ ਆ, ਫਿਰ ਕਹਿੰਦੇ ਅੰਦਰ ਤਾਂ ਕੁੜੀ ਹੈ ਹੀ ਨਹੀਂ, ਤੁਸੀਂ ਕੱਲ੍ਹ ਨੂੰ ਆਇਓ। ਮਤਲਬ ਇਹ ਸੀ ਕਿ ਪੁਲਿਸ ਉਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦੀ ਸੀ ਤੇ ਬਾਅਦ ਚ FIR ਕਰਨਾ ਨਹੀਂ ਸੀ ਚਾਹੁੰਦੀ। ਸਾਰੇ ਅਸੀਂ ਨਹੀਂ ਮੰਨਦੇ ਕਿ ਇੱਕ ਬੰਦੇ ਨੂੰ ਸਸਪੈਂਡ ਕਰਤਾ ਫਿਰ ਉਹਨੂੰ ਇੱਥੇ ਹੀ ਲਾਊਗਾ, ਉਹ ਸਾਨੂੰ ਦੰਦ ਚੜਾਊਗਾ ਵੀ ਤੁਹਾਡੀ ਕੁੜੀ ਦਾ ਬਲਾਤਕਾਰ ਕਰਾਇਆ ਸੀ। ਅਸੀਂ ਉਹਨਾਂ ਦੀ ਬਰਖਾਸਤਗੀ ਮੰਗਦੇ, ਉਹਨਾਂ ਨੂੰ ਡਿਸਮਿਸ ਕਰੋ ਤੇ ਬੜੇ ਅਫਸਰ ਵੀ ਜਿਨ੍ਹਾਂ ਨੇ SHO, ACP ਜਿਨ੍ਹਾਂ ਨੇ ਘਰਦਿਆਂ ਨੂੰ ਧਮਕਾਇਆ, ਉਹਨਾਂ ਤੇ ਵੀ ਅਸੀਂ ਕਾਰਵਾਈ ਚਾਹੁੰਦੇ ਹਾਂ।
ਦੇਖਿਆ ਜਾਵੇ
ਐਸੀ ਮੰਗ ਕੀਤੀ ਹੈ। ਮੈਂ ਇੱਥੇ ਦੇ CP ਨੂੰ, ਬੀਬੀ ਨੂੰ ਟੈਲੀਫੋਨ ਕੀਤਾ ਕਿ ਕੇਸ ਨੂੰ ਫਾਸਟ ਟਰੈਕ ਤੇ ਲਗਾਇਆ ਜਾਵੇ ਤੁਰੰਤ, ਕਿਉਂਕਿ ਬਿਲਕੁਲ ਸਿੱਧਾ ਸਿੱਧਾ ਕੇਸ ਹੈ, ਇਹਦੀ ਚਲਾਨ ਪੇਸ਼ ਕੀਤਾ ਜਾਵੇ, ਫਾਸਟ ਟਰੈਕ ਤੇ ਲਗਾਇਆ ਜਾਵੇ, ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਜਿਹੜੇ ਬੰਦੇ ਇਨਵੋਲਵ ਹੈ ਪੁਲਿਸ ਵਾਲੇ, ਜਿਹੜਾ ਨੇ ਪੁਲਿਸ ਨੂੰ ਅਫਸਰਾਂ ਤੇ SHO ਨੇ ਡਰਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ।
ਅਸੀਂ ਅੱਜ ਇੱਥੇ ਆਏ ਸੀਗੇ, ਸਾਡੇ ਚੇਅਰਮੈਨ ਸਾਹਿਬ ਚਾਈਲਡ ਕਮਿਸ਼ਨ ਤੋਂ ਸਾਡੇ ਨਾਲ ਨੇ।
ਰਾਜ, ਮਾਈਕ ਨੀਚੇ ਰੱਖ।
ਅਸੀਂ ਫੈਮਿਲੀ ਤੋਂ ਆ ਕੇ ਸਾਰੇ ਫੈਕਟ ਵੀ ਪਤਾ ਕੀਤੇ ਨੇ ਵੀ ਹੋਇਆ ਕੀ, ਪੂਰਾ ਇਨਸੀਡੈਂਟ ਕਿਵੇਂ ਹੋਇਆ, ਉਹਨਾਂ ਦੇ ਫੈਕਟ ਅਸੀਂ ਲੈ ਲਏ ਨੇ ਸਾਰੇ। ਇਸ ਤੋਂ ਬਾਅਦ ਅਸੀਂ ਚੱਲੇ ਹਾਂ ਕਮਿਸ਼ਨਰ ਸਾਹਿਬ ਨੂੰ ਮਿਲਣ ਦੇ ਲਈ ਔਰ ਜੋ ਧਾਰਾ ਬਣਦੀ ਹੈ ਔਰ ਜਿਹਦਾ ਵੀ ਕਸੂਰ ਹੈ ਇਹਦੇ ਅੰਦਰ, ਉਸ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
लेकिन मैम, जो सवाल खड़ा हो रहा है, पुलिस को लेकर खड़ा हो रहा है कि जो मंगत राम ASI थे, वो आधा घंटा बैठ कर गए अंदर, तो उसके बाद भी उन्होंने कोई कार्रवाई नहीं की, हालांकि सस्पेंड किया गया
4 मरले के घर में पूरा कर रहे।
परिवार कह रहा है कि
हाँ, मैं बताती हूँ, ये मैं बिल्कुल मानती हूँ कि 4 मरले की कोठी में कैसे हो सकता है कि नहीं पता चला। ये सारे फैक्ट इकट्ठा किए हैं और इसी के लिए हम लोग आए हैं यहाँ पे और कमिश्नर साहब से मिलेंगे इसी बात के लिए कि जो भी धारा बनती है, जैसे जैसे इंसिडेंट हुआ, जैसे आप बता रहे हैं कि अंदर थे, उनको नहीं पता चला, आधा घंटे बैठे रहे, ये सारे सवाल हम भी उधर ही उनको करेंगे और उसका पूरा हल जो है वो निकालेंगे।
ਅੱਛਾ, ਪਰਿਵਾਰ ਕਹਿ ਰਿਹਾ ਸੀਗੇ ਕਿ 4 ਦਿਨ ਹੋ ਗਏ, ਪੁਲਿਸ ਕਮਿਸ਼ਨਰ ਵੀ ਲੇਟ ਆਏ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਉਹਨਾਂ ਪੁਲਿਸ ਅਫਸਰਾਂ ਦੇ ਉੱਪਰ ਜਿਨ੍ਹਾਂ ਨੇ ਕੁਤਾਹੀ ਵਰਤੀ?
ਨਹੀਂ, ਮੈਂ ਦੱਸ, ਦੇਖੋ, ਐਸੇ ਗੱਲ ਨਹੀਂ ਹੈ ਕਿ 4 ਦਿਨ ਤੋਂ ਵੀ ਇੱਕ ਉਸੇ ਟਾਈਮ ਤੇ ਐਕਸ਼ਨ ਨਹੀਂ ਹੋ ਜਾਂਦਾ ਹੁੰਦਾ, ਲੇਕਿਨ
ਨਹੀਂ, ਬਟ ਇੰਨਾ ਹੀਨੀਅਸ ਕ੍ਰਾਈਮ ਹੋਵੇ, then ਉਸ ਤੋਂ ਲੈਦਾ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਣਾ।
ਕਾਰਵਾਈ ਹਲੇ ਵੀ ਹੋਈ ਹੈ, ਜਿੰਨਾ ਵੀ ਜਿਹੜੇ ਫੋਰੈਂਸਿਕ ਵਾਲੇ ਸੀ ਉਹਨਾਂ ਦਾ ਵੀ ਹੋ ਗਿਆ, ਪੋਸਟਮਾਰਟਮ ਹੋ ਕੇ ਅੱਗੇ ਵੀ ਵਿਸਰਾ ਦਾ ਹੋ ਗਿਆ, ਉਹ ਵੀ ਹੋ ਗਿਆ ਸਾਰਾ, ਜਿਹਨੂੰ ਸਸਪੈਂਡ ਕਰਨਾ ਸੀ ਉਹ ਵੀ ਹੋ ਗਿਆ, ਲੇਕਿਨ ਜਨਤਾ ਦਾ ਸਵਾਲ ਔਰ ਸਾਡਾ ਸਵਾਲ ਵੀ ਇੱਕੋ ਹੀ ਹੈ ਕਿ ਇਸ suspension is the only answer ਕਿ ਇਸ ਤੋਂ ਅੱਗੇ ਜਾਣਾ ਹੈ? ਔਰ ਇਹ ਜਿਹੜਾ ਅਸੀਂ ਜਾ ਕੇ ਖੁਦ ਵੀ ਸਵਾਲ ਉਹਨਾਂ ਨੂੰ ਕਰਾਂਗੇ ਕਿ suspension is not the answer.
Sir, ma'am, अभी आप आज मिले हो पारिवारिक सदस्य से, क्या मांग उन्होंने रखी है और महिला कमीशन इस पर क्या एक्शन ले?
उन्होंने जो मांग रखी है, उन्होंने यही रखा कि इसको जल्दी से जल्दी जो है ये निपटाना चाहिए, फास्ट ट्रैक पे इसको डालना चाहिए। और उन्होंने ये भी मांग रखी है कि हमारा साथ तब तक दें जब तक ये खत्म नहीं हो जाता केस, कोई हमारा हाथ बीच में ना छोड़ दे। उसके लिए हम दोनों कमीशन ये प्रॉमिस करते हैं कि जब तक इसको आखिरी पड़ाव तक नहीं ले जाएंगे, हम इसमें अड़े रहेंगे।
लेकिन चार्जशीट बनने के बाद ही फास्ट ट्रैक पे जाएगा ये तो केस, अभी तो चार्जशीट ही नहीं तैयार हुई।
बनेगा। 4 दिन में सिर्फ जो जो रिपोर्ट्स आनी है, पोस्टमार्टम रिपोर्ट आनी है, बाकी रिपोर्ट्स आनी है, वो आ जाने दीजिए, उसके बाद होगा कमीशन। ये दोनों कमीशन किसके लिए बने हैं?
ਇਸ ਤਰ੍ਹਾਂ ਦੀ
प्रोटेक्शन ऑफ
एएसआई मंगत सिंह पर कार्रवाई को लेकर काफी सारे सवाल खड़े हो रहे हैं।
हाँ जी,
क्या लगता है उस पर कार्रवाई होगी?
बिल्कुल होगी। ये हम आपको यहाँ खड़े होकर आज बोल रहे हैं कि ये कार्रवाई पूरी होगी, जो होनी चाहिए वो कार्रवाई पूरी होगी।
ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਾ ਹੋਵੇ, ਕਿਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਜੀ?
ਮੈਮ, ਇਹ
ਦੇਖੋ, ਏਦਾਂ ਆ ਕਿ ਸਮਾਜ ਦਾ ਸਤਰ ਜਿਹੜਾ ਇੰਨਾ ਗਿਰਦਾ ਜਾ ਰਿਹਾ ਆ। ਅਸੀਂ ਕਹਿੰਦੇ ਆ ਬੇਟੀ ਪੜ੍ਹਾਓ ਬੇਟੀ ਬਚਾਓ, ਰਾਈਟ? ਅਸੀਂ ਬੇਟੀ ਪੜ੍ਹਾਉਣ ਦੇ ਲਈ, ਉਹਨਾਂ ਦੇ ਰਸਤੇ ਲਈ, ਉਹਨਾਂ ਨੂੰ ਉੱਚਾ ਚੱਕਣ ਲਈ ਸਾਰਾ ਪ੍ਰਬੰਧ ਹੋ ਚੁੱਕਿਆ ਹੈ। ਐਜੂਕੇਸ਼ਨ ਲੈ ਲਓ, ਬਾਕੀ ਸਰੀਰ ਲੈ ਲਓ, ਮਗਰ ਉਹਦਾ ਕੀ ਕਰੀਏ ਜਿਹੜੇ ਸਮਾਜ ਦੇ ਅੰਦਰ, ਘਰਾਂ ਦੇ ਅੰਦਰ ਸ਼ੈਤਾਨ ਬਣੇ ਬੈਠੇ ਨੇ? ਉੱਥੇ ਅਸੀਂ ਕੀ ਕਰੀਏ? ਕਿਸੇ ਨੇ ਆਪਣਾ ਮੁਖੌਟਾ ਬਦਲੀ ਕਰਕੇ ਆਪਣੇ ਆਪ ਨੂੰ ਸ਼ਰੀਫ ਇਨਸਾਨ ਬਣ ਕੇ ਸਾਡੇ ਹੀ ਘਰਾਂ ਦੇ ਅੰਦਰ, ਸਾਡੇ ਹੀ ਗਲੀ ਮੁਹੱਲੇ 'ਚ ਰਹਿ ਰਹੇ ਨੇ, ਉਸ ਦਾ ਕੀ ਕੀਤਾ ਜਾਵੇ? ਉਸ ਦੇ ਲਈ ਸਾਨੂੰ ਸਮਾਜ ਨੂੰ ਹੀ ਇਹਨੂੰ ਉੱਠਣਾ ਵੀ ਪੈਣਾ ਕਿ ਸਾਡੇ ਬੱਚੇ ਸੇਫ ਰਹਿਣ। ਇਹ ਬੱਚੀ ਦਾ ਕੀ ਕਸੂਰ ਸੀ? ਕੁਛ ਨਹੀਂ। ਇਹ ਤੇ ਆਪਣੀ ਇੱਕ ਸਹੇਲੀ ਨੂੰ ਬੁਲਾਉਣ ਲਈ ਗਈ ਸੀ ਆਪਣੇ ਘਰੋਂ। ਸਾਨੂੰ ਕੀ ਪਤਾ ਕਿ ਉਹ ਜਿਹੜਾ ਬੰਦਾ ਸੀ ਉਹ ਸ਼ੈਤਾਨ ਬੈਠਾ ਉੱਥੇ।
ਕਿਸ ਤਰ੍ਹਾਂ ਦੀ ਕੋਈ ਹਦਾਇਤ ਜਾਰੀ ਜਾਰੀ ਕਰਕੇ ਜਾਓਗੇ ਤੁਸੀਂ ਜਾਣ ਲੱਗੇ?
ਮੈਮ, is it ਇਨਫ ਕਿ ਸਸਪੈਂਸ਼ਨ, ਮੰਗਤ ਰਾਮ ਦੀ ਸਸਪੈਂਸ਼ਨ ਹੀ ਹੋਣੀ ਚਾਹੀਦੀ ਜਾਂ ਫਿਰ ਉਸ ਦੇ ਉੱਪਰ ਐਫਆਈਆਰ ਵੀ ਜਿਹੜੀ ਹੈ ਉਹ ਹੋਣੀ ਚਾਹੀਦੀ ਸੀ?
ਇੱਕ ਵਾਰੀ ਕਮਿਸ਼ਨਰ ਸਾਹਿਬ ਦੇ ਆਫਿਸ ਜਾਣ ਦਿਓ, ਠੀਕ ਹੈ? ਫੈਕਟ ਮੈਂ ਆਪਣੇ ਸਾਹਮਣੇ ਉਹਨਾਂ ਦੇ ਰੱਖਾਂਗੇ ਔਰ ਮੰਗ ਕਰਾਂਗੇ ਕਿ ਉੱਥੇ ਕਾਰਵਾਈ ਹੋਵੇ।
मैम, कुछ पता चला है कि इस व्यक्ति का कोई क्रिमिनल रिकॉर्ड भी था पिछला? क्योंकि कहते हैं कि थोड़ा समय हुआ है।
जो हमने सुना है परिवार से, उन्होंने भी यही कहा है कि इसका पिछला रिकॉर्ड भी ठीक नहीं था, कि इसने अपनी बेटी के साथ ही गलत हरकत की है।
परिवार के साथ भी थोड़ा सा।
अब कहाँ तक ये सच्चाई है, इसका भी जो पुलिस जरूर वेरिफिकेशन करेगी उस बात का।
ਕੋਈ ਜਾਣ ਲੱਗੇ
ਮੈਡਮ,
और मोर ओवर ये बात है कि ये बंदा एक स्कूल की वैन चला रहा है, कहाँ तक सेफ था, क्या नहीं था, कहाँ पे जो है कमी पेशी रह गई है, उसके लिए हम लोग हैं यहाँ पे, उसी के लिए आए हैं।
ਹਦਾਇਤ ਜਾਰੀ ਕਰਕੇ ਜਾਓਗੇ?
तो उसकी भी जांच होगी।
ਬਿਲਕੁਲ ਹੋਈ।
ਮੈਡਮ, ਪਰਿਵਾਰ ਨੇ
ਪੁਲਿਸ ਨੂੰ ਹਦਾਇਤ ਜਾਰੀ ਕਰਕੇ ਜਾਓਗੇ ਜਾਣ ਲੱਗੇ ਤੁਸੀਂ ਕੋਈ?
हेलो भाई
ਪਰਿਵਾਰ
ਪੁਲਿਸ ਨੂੰ ਕੋਈ ਹਦਾਇਤ ਜਾਰੀ ਕਰਕੇ ਜਾਓਗੇ ਜਾਣ ਲੱਗੇ?
ਜੀ।
ਹਾਂਜੀ,
ਕੋਈ ਪੁਲਿਸ ਨੂੰ ਹਦਾਇਤ ਜਾਰੀ ਕਰਕੇ ਕਰਨ ਕਰ
ਬਿਲਕੁਲ ਜੀ, ਬਿਲਕੁਲ। ਪਹਿਲਾਂ ਕਮਿਸ਼ਨਰ ਸਾਹਿਬ ਦੇ ਆਫਿਸ ਜਾਈਏ, ਮਿਲ ਕੇ ਫਿਰ ਗੱਲ ਕਰਕੇ ਫਿਰ
ਜੀ।
ਮੈਡਮ,
ਕਰਾਂਗੇ।
ਅੱਛਾ ਸਰ, ਤੁਸੀਂ ਪਹੁੰਚੇ ਹੈਗੇ ਹੋ।
ਪਰਿਵਾਰ ਨੇ ਇਹ ਦੱਸਿਆ ਹੈ ਕਿ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾਉਣ ਦੀ ਕੋਸ਼ਿਸ਼ ਕੀਤੀ, ਬਦਤਮੀਜ਼ੀ ਕੀਤੀ, ਉਸ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਉਹ ਜਾ ਕੇ ਮੈਂ ਦੇਖਦੀ ਹਾਂ ਕੌਣ ਨੇ, ਅਸੀਂ ਉਹੀ ਦੇਖਾਂਗੇ ਜਾ ਕੇ ਕਿ ਕੌਣ ਸੀ ਜਿਹੜਾ ਇਨਸਾਨ ਕੀ ਸਾਈਨ ਕਰਵਾ ਰਿਹਾ ਸੀ, ਜਿਹੜਾ ਪਰਿਵਾਰ ਨੇ ਮਨਾ ਕੀਤਾ ਸਾਈਨ ਕਰਨ ਲਈ।
ਨਹੀਂ, ਪਰਿਵਾਰ ਐਲੀਗੇਟਸ ਕਿ ਚਾਰ ਅਫਸਰਾਂ ਵੱਲੋਂ ਜਿਹੜਾ ਹੈਗਾ ਹੈ ਉਹ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਸੀਂ ਕਾਗਜ਼ ਦੇ ਉੱਪਰ ਸਾਈਨ।
ਜਿਸ ਨੇ ਵੀ ਇਹ ਕੰਮ ਕੀਤਾ ਹੈ, ਚਾਹੇ ਕਿਸੇ ਨੇ ਪ੍ਰੈਸ਼ਰਾਈਜ਼ ਕੀਤਾ ਜਾਂ ਗਲਤ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ ਇਸੀ ਗਲੀ ਦੀ, ਇਸੀ ਮੁਹੱਲੇ ਦੀ। ਲੋਕ ਇਹਨਾਂ ਨਾਲ ਦੁੱਖ ਵਿਅਕਤ ਕਰਨ ਆ ਰਹੇ ਹੋ ਔਰ ਜਿਹੜੇ ਅਫਸਰ ਬੈਰੀਕੇਡ ਦੇ ਕੋਲ ਖੜੇ ਸੀ, ਉਹ ਹੱਸਦੇ ਪਏ ਸੀਗੇ।
ਦੇਖੋ, ਮੈਂ ਉਹ ਦੇਖਿਆ ਨਹੀਂ ਹੈ ਵੀਡੀਓ ਤੇ ਮੈਂ ਤੇ ਕਮੈਂਟ ਨਹੀਂ ਕਰ ਸਕਦੀ, ਮਗਰ ਅਗਰ ਇਹ ਗੱਲ ਹੈ, ਇਹ ਹੋਈ ਹੈ, ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਨਹੀਂ ਹੋ ਸਕਦੀ।